ਆਉਂਦਾ ਦਿਖਾਈ ਦੇ ਰਿਹਾ ਹੈ, ਜਦਕਿ ਫਸਲਾਂ, ਖਾਸ ਕਰਕੇ ਕਣਕ ਦੀ ਫਸਲ ਨੂੰ ਇੰਨੀ ਦਿਨੀ ਬਾਰਿਸ਼ ਅਤੇ ਘੱਟ ਤਾਪਮਾਨ ਦੀ ਲੋੜ ਹੁੰਦੀ ਹੈ। ਇੱਕਦਮ ਬਦਲੇ ਮੌਸਮ ਦਾ ਪ੍ਰਭਾਵ ਫਸਲਾਂ ਤੇ ਵੀ ਪੈ ਰਿਹਾ ਹੈ। ਫਸਲਾਂ ਨੂੰ ਬਚਾਉਣ ਦੇ ਲਈ ਕਿਸਾਨਾਂ ਨੂੰ ਕੀ ਕੁਝ ਕਰਨਾ ਚਾਹੀਦਾ ਹੈ, ਇਸ ਬਾਰੇ ਗੁਰਦਾਸਪੁਰ ਤੋਂ ਸਾਡੇ ਪੱਤਰਕਾਰ ਰੋਹਿਤ ਗੁਪਤਾ ਨੇ ਖੇਤੀਬਾੜੀ ਵਿਭਾਗ ਦੇ ਮੁਖੀ ਡਾਕਟਰ ਅਮਰੀਕ ਸਿੰਘ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ।
ਆਮ ਤੌਰ ਤੇ ਜਿਹੜਾ ਮੌਸਮ ਪੰਜਾਬ ਵਿੱਚ ਸੈਕਿੰਡ ਵੀਕ 'ਚ ਦੇਖਿਆ ਜਾਂਦਾ ਸੀ ਮਾਰਚ ਦੇ, ਉਹ ਫਰਵਰੀ ਵਿੱਚ ਹੀ ਸ਼ੁਰੂ ਹੋ ਗਿਆ। ਮੌਸਮ ਨੇ ਇੱਕਦਮ ਕਰਵਟ ਲਈ ਹੈ ਔਰ ਇਹਦਾ ਪ੍ਰਭਾਵ ਫਸਲਾਂ ਤੇ ਵੀ ਕਾਫੀ ਪੈ ਰਿਹਾ। ਕਣਕ ਦੀ ਫਸਲ ਖਾਸ ਕਰ ਪ੍ਰਭਾਵਿਤ ਹੋ ਰਹੀ ਹੈ। ਡਾਕਟਰ ਅਮਰੀਕ ਸਿੰਘ ਖੇਤੀਬਾੜੀ ਵਿਭਾਗ ਦੇ ਮੁਖੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਕੀ ਰੀਜ਼ਨ ਲੱਗਦਾ ਹੈ ਇਸ ਮੌਸਮ ਦਾ ਔਰ ਕੀ ਕੀ ਇਫੈਕਟ ਹੋ ਰਿਹਾ ਫਸਲ ਤੇ?
ਅ, ਜੇਕਰ ਆਪਾਂ ਦੇਖੀਏ ਤੇ ਮੌਸਮ ਦੇ ਵਿੱਚ ਬਹੁਤ ਜ਼ਿਆਦੀਆਂ ਤਬਦੀਲੀਆਂ ਆ ਰਹੀਆਂ ਨੇ। ਇਹਦਾ ਮੁੱਖ ਕਾਰਨ ਤੇ ਗਲੋਬਲ ਵਾਰਮਿੰਗ ਹੈ। ਵਰਲਡ ਲੈਵਲ ਦੇ ਉੱਤੇ ਇਹ ਕੁਝ ਵਾਪਰ ਰਿਹਾ ਵਾ, ਅ, ਜਿੱਥੇ ਬਰ- ਵਰਖਾ ਜਿਹੜੀ ਬਹੁਤ ਘਟ ਗਈ ਆ, ਅ, ਬਰਫ਼ ਦੀ ਜਿਹੜੀ ਬਰਫ਼ਬਾਰੀ ਵੀ ਘਟ ਘਟਦੀ ਪਈ ਆ। ਸੋ ਉਹਦੇ ਨਾਲ ਕੀ ਹੈ ਕਿ ਜੇਕਰ ਅਸੀਂ ਦੇਖੀਏ ਤੇ ਸਾਡੀ ਜਿਹੜੀ ਫਰਵਰੀ ਮਹੀਨਾ ਜਿਹੜਾ ਜਾ ਰਿਹਾ ਵਾ, ਇਹਦੇ ਵਿੱਚ ਟੈਂਪਰੇਚਰ ਜਿਹੜਾ ਵਾ ਉਹ ਲਾਸਟ ਵੀਕ ਤੱਕ ਵੀਹ ਡਿਗਰੀ ਚਾਹੀਦਾ ਵਾ, ਹੈਨਾ?
ਵੀਹ ਇੱਕੀ, ਬਿਲਕੁਲ।
ਜਦ ਕਿ ਹੁਣ ਜਿਹੜਾ ਇਸ ਵੇਲੇ ਜਿਹੜਾ ਅੱਜ ਸਤਾਰਾਂ ਤਰੀਕ ਹੈ, ਸਾਡਾ ਤਾਪਮਾਨ ਜਿਹੜਾ ਵਾ ਪੱਚੀ ਤੋਂ ਪੱਚੀ ਤੋਂ ਸਤਾਈ ਦੇ ਵਿੱਚ ਚੱਲ ਰਿਹਾ ਵਾ। ਇਹਦਾ ਮਤਲਬ ਕਿ ਕਿਤੇ ਨਾ ਕਿਤੇ ਜਿਹੜਾ ਵਾ ਉਹ ਫਸਲਾਂ ਦੇ ਉੱਤੇ ਜਿਹੜਾ ਵਾ ਉਹ ਇਫੈਕਟ ਕਰੂਗਾ। ਤੇ ਜੇਕਰ ਅਸੀਂ ਇਸੇ ਦੇਖੀਏ, ਜੇ ਦੋ ਸਾਲ ਪਹਿਲਾਂ ਦੇਖੀਏ ਤੇ ਸਾਡੇ ਉਦੋਂ ਵੀ ਇਹੀ ਅ, ਸੰਭਾਵਨਾ ਮੌਸਮ ਬਣਿਆ ਸੀਗਾ, ਤੇ ਉਹ ਮੁੜ ਕੇ ਕੀ ਮਾਰਚ ਵਿੱਚ ਜਿਹੜੀ ਵਰਸ਼ਾ ਬਰਸਾਤ ਪੈ ਗਈ ਤੇ ਮੁੜ ਕੇ ਤਾਪਮਾਨ ਜਿਹੜਾ ਬਹੁਤ ਵਧੀਆ ਹੋ ਗਿਆ ਤੇ ਕਵਰ ਅਪ ਹੋ ਗਿਆ।
ਇੱਦਾਂ ਦਾ ਹੀ ਮੌਸਮ ਬਣਿਆ ਸੀ ਇੱਕ ਵਾਰੀ, ਉਹ ਕਵਰ ਅਪ ਹੋ ਗਿਆ।
ਬਟ ਜੇਕਰ ਅਸੀਂ ਇਹ ਦੇਖਦੇ ਪਏ ਹਾਂ ਕਿ ਇਸ ਵੇਲੇ ਜਿਹੜਾ ਸਾਡਾ ਬਰਾਨੀ ਏਰੀਆ ਆ, ਬਰਾਨੀ ਏਰੀਆ ਵਾ, ਕੁਛ ਕੰਢੀ ਏਰੀਆ ਵਾ, ਉੱਥੇ ਜਿਹੜਾ ਇਹਦਾ ਜਿਹੜਾ ਇਫੈਕਟ ਜ਼ਿਆਦਾ ਦੇਖਦੇ ਪਏ ਹਾਂ, ਕਿਉਂਕਿ ਮੈਂ ਪਿਛਲੇ ਦਿਨੀ ਵੀ ਦੀਨਾਨਗਰ ਬਲਾਕ ਦੇ ਵਿੱਚ ਪਿੰਡ ਭਗਵਾਨਪੁਰ
ਮਤਲਬ ਉਹ ਏਰੀਏ ਦੀ ਫਸਲ ਪ੍ਰਭਾਵਿਤ ਹੋ ਚੁੱਕੀ ਹੈ ਹੁਣ ਤੱਕ।
ਪ੍ਰਭਾਵਿਤ ਹੋ ਚੁੱਕੀ ਆ।
ਕਿੰਨੀ ਕੁ ਫਸਲ ਲੱਗਦਾ ਪ੍ਰਭਾਵਿਤ ਹੋ ਚੁੱਕੀ?
ਉਹਦੇ ਵਾਸਤੇ ਅਸੀਂ ਜਿਹੜਾ ਸਰਵੇ ਕਰ ਰਹੇ ਹਾਂ, ਸਟਾਫ ਨੂੰ ਕਿਹਾ ਗਿਆ ਵੀ ਉੱਥੇ ਦੇਖੋ ਵੀ ਕਿੰਨੀ ਕੁ ਫਸਲ ਜਿਹੜੀ ਆ ਉਹ ਹੈਗੀ ਆ, ਫਿਰ ਉਹ ਪਤਾ ਲੱਗ ਜੂਗਾ ਥੋੜ੍ਹੇ।
ਕਿੱਦਾਂ ਦਾ ਇਫੈਕਟ ਵੇਖਣ ਨੂੰ ਮਿਲਿਆ ਉੱਥੇ?
ਉਹਦੇ 'ਚ ਇਹ ਇਫੈਕਟ ਵੀ ਹੈ ਕਿ ਛੋਟੀ ਇੱਕ ਤਾਂ ਫਸਲ ਜਿਹੜੀ ਛੋਟੀ ਰਹਿ ਗਈ ਆ, ਉਹਦੀ ਟਿਲਿੰਗ ਨਹੀਂ ਹੋਈ, ਅਹ ਜਿਹੜਾ ਉਹ ਉਹਦਾ ਵਾਧਾ ਨਹੀਂ ਪੂਰਾ ਹੋਇਆ। ਤੇ ਜੇ ਬਾਰਿਸ਼ ਬਰਸਾਤ ਮੰਨ ਲਓ ਪੈ ਵੀ ਗਈ, ਬਟ ਉਹਦਾ ਜਿਹੜਾ ਜਿਹੜਾ ਉਹਦੇ ਵਾਧਾ ਜਿਹੜਾ ਵਾ ਉਹ ਆਪਾਂ ਨਹੀਂ ਆਪਾਂ ਕਵਰ ਅਪ ਕਰ ਸਕਾਂਗੇ।
ਕਣਕ ਤੋਂ ਇਲਾਵਾ ਹੋਰ ਕਿਹੜੀ ਫਸਲ ਤੇ ਇਹਦਾ ਇਫੈਕਟ ਹੈ?
ਕਣਕ ਦੇ ਫਸਲ ਤੋਂ ਇਲਾਵਾ ਜਿਹੜੀ ਹੁਣ ਮੰਨ ਲਓ ਆਪਾਂ ਸਰੋਂ ਹੀ ਆ, ਤੇ ਸਰੋਂ ਦੇ ਇਸ ਵੇਲੇ ਜਿਹੜੀ ਤੁਹਾਡੀ ਫ- ਅਹ ਜਿਹੜੀ ਤੁਹਾਡੀ ਆ ਫ- ਫਲੀਆਂ ਬਣਦੇ ਸਟੇਜ ਦੇ ਉੱਤੇ ਆ, ਤੇ ਇਹਦੇ ਤੇ ਵੀ ਜੇਕਰ ਇਹਨੂੰ ਆਪਾਂ ਪਾਣੀ ਅਹ ਨਹੀਂ ਲਾਉਂਦੇ ਟਾਈਮ ਸਿਰ ਜਾਂ ਸਾਡੀ ਬਰਾਨੀ ਏਰੀਆ ਵਿੱਚ ਆ, ਤਾਂ ਵੀ ਇਹਦਾ ਦਾਣ- ਜਿਹੜੀ ਤੁਹਾਡੀ ਆ ਇਹ ਫਲੀਆਂ ਜਿਹੜੀਆਂ ਸੁੱਕ ਸਕਦੀਆਂ ਨੇ ਤੇ ਉਹਦੇ ਦਾਣੇ ਵੀ ਜਿਹੜੇ ਪਤਲੇ ਪੈ ਸਕਦੇ ਆ, ਸਰੋਂ ਵੀ ਪੈ ਸਕਦੀ ਹੈ।
ਹੂੰ ਸਰੋਂ ਵੀ ਪਤਲੀ ਪੈ ਜਾਂਦੀ ਹੈ।
ਇਸ ਤੋਂ ਇਲਾਵਾ ਜਿਹੜੀ ਤੁਹਾਡੀ ਦਾਲਾਂ ਨੇ, ਜੇ ਕੋਈ ਬਰਾਨੀ ਏਰੀਆ 'ਚ ਆ, ਉਹਦੇ ਤੇ ਇਫੈਕਟ ਪਊਗਾ, ਕੋਈ ਵੀ ਹੈ ਮਤਲਬ ਫਸਲ 'ਚ।
ਤੇ ਇਹਦੇ ਲਈ ਡਿਪਾਰਟਮੈਂਟ ਵੱਲੋਂ ਕਿਸਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਜਾਂ ਕੁਝ ਹੋਰ ਅਰੇਂਜਮੈਂਟ ਕੀਤੇ ਗਏ?
ਬਿਲਕੁਲ ਬਿਲਕੁਲ, ਕਿਸਾਨਾਂ ਨੂੰ ਕਿਸਾਨਾਂ ਨੂੰ ਵੀਰਾਂ ਨੂੰ ਇਹੀ ਕਿਹਾ ਜਾ ਰਿਹਾ ਕਿ ਜਿੱਥੇ ਤੇ ਪਾਣੀ ਦਾ ਪ੍ਰਬੰਧ ਹੈਗਾ ਵਾ, ਉੱਥੇ ਤੁਸੀਂ ਹਫ਼ਤੇ ਤੋਂ ਲੈ ਕੇ ਦਸ ਦਿਨ ਦੇ ਵਿਚਕਾਰ ਵਿਚਕਾਰ ਮੌਸਮ ਵੇਖ ਕੇ ਤੇ ਇੱਕ ਜਿਹੜਾ ਵਾ ਤੁਹਾਡੀ ਮਿੱਟੀ ਦੀ ਕਿਸਮ ਵੇਖ ਕੇ ਵੀ ਮਿੱਟੀ ਦੀ ਕਿਸਮ ਕਿੱਦਾਂ ਦੀ ਆ, ਹਲਕੀ ਆ ਜਾਂ ਭਾਰੀ ਆ, ਉਸ ਮੁਤਾਬਕ ਜਿਹੜਾ ਪਾਣੀ ਜਿਹੜਾ ਉਹਨੂੰ ਹਲਕਾ ਪਾਣੀ ਲਾਓ, ਉਹਦਾ ਭਾਰੀ ਪਾਉਣ ਦੀ ਲੋ- ਲੋੜ ਨਹੀਂ ਆ। ਜੇਕਰ ਆਪਾਂ ਭਾਰੀ ਪਾਣੀ ਲਾਵਾਂਗੇ ਤੇ ਉਹ ਹਵਾ ਦੇ ਨਾਲ ਡਿੱਗ ਸਕਦੀ ਆ, ਕਿਉਂਕਿ ਅੱਜ ਕੱਲ੍ਹ ਹਵਾ ਵੀ ਚੱਲਦੀ ਆ। ਦੂਜਾ ਇਹ ਕਿ ਇੱਕ ਪੋਟਾਸ਼ੀਅਮ ਨਾਈਟ੍ਰੇਟ ਆ, ਉਹ ਚਾਰ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਉਹਦੀ ਸਿਫਾਰਿਸ਼ ਕੀਤੀ ਜਾ ਰਹੀ ਆ ਵੀ ਉਹਨੂੰ ਦੋ ਸੌ ਕਿਲੋ, ਦੋ ਕਿਲੋ ਜਿਹੜਾ ਵਾ, ਦੋ ਕਿਲੋ ਨੂੰ ਦੋ- ਅਹ ਦੋ ਸੌ ਲੀਟਰ ਪਾ- ਸੌ ਲੀਟਰ ਪਾਣੀ ਚ ਘੋਲ ਕੇ ਉਹਦੀ ਸਪਰੇਅ ਕਰ ਦਿਓ ਇੱਕ ਪਾਸੇ, ਤੇ ਦੋ ਕਿਲੋ ਨੂੰ ਸੌ ਲੀਟਰ ਪਾਣੀ ਘੋਲ ਕੇ ਖੇਤ ਦੇ ਦੂਜੇ ਪਾਸੇ ਸਪਰੇਅ ਕਰ ਦਿਓ। ਉਹਦੇ ਨਾਲ ਜਿਹੜਾ ਕੀ ਹੈ ਕਿ ਤੁਹਾਡਾ ਜਿਹੜਾ ਵਾ ਉਹ ਅਹ ਜਿਹੜਾ ਉਹਦੇ ਵਿੱਚ ਤਾਪਮਾਨ ਸਹਿਣ ਦਾ, ਅਹ ਗਰਮੀ ਸਹਿਣ ਦਾ ਜਿਹੜਾ ਵਾ ਉਹ ਪ੍ਰਭਾਵ ਵੱਧ ਜਾਊਗਾ।
ਇਹ ਜਿਹੜੇ ਅਰੇਂਜਮੈਂਟਸ ਕਰਨ ਨਾਲ ਕਿਸਾਨਾਂ ਨੂੰ ਫਸਲ ਜਿਹੜੀ ਪ੍ਰਭਾਵਿਤ ਹੋ ਰਹੀ ਹੈ, ਉਹ ਬਚ ਜਾਏਗੀ?
ਹਾਂ, ਉਹਦੇ 'ਚ ਕਾਫੀ ਫਰਕ ਪੈਂਦਾ, ਕਿਉਂਕਿ ਆਪਾਂ ਕਹਿ ਦਈਏ ਕਿ ਤੁਹਾਡੀ ਜਿਹੜੀ ਹੁਣ ਟਾਈਮ ਸਿਰ ਬੀਜੀ ਗਈ ਆ ਜਾਂ ਜਿੱਥੇ ਪਾਣੀ ਦਾ ਪ੍ਰਬੰਧ ਹੈਗਾ ਵਾ, ਉੱਥੇ ਤਾਂ ਬਿਲਕੁਲ ਠੀਕ ਹੋ, ਬਹੁਤਾ ਪ੍ਰਭਾਵ ਨਹੀਂ ਪਊਗਾ, ਪਰ ਜਿਹੜੀ ਸਾਡੀ ਕੰਢੀ ਏਰੀਆ 'ਚ, ਬਰਾਨੀ ਏਰੀਆ ਵਾ, ਉੱਥੇ ਥੋੜਾ ਪ੍ਰਭਾਵ ਪੈ ਸਕਦਾ ਵਾ। ਤੇ ਉਹਦੇ 'ਚ ਇਹੀ ਹੈ ਕਿ ਆਪਾਂ ਜਿੱਥੇ ਜਿੱਥੇ ਸੰਭਵ ਹੋ ਸਕੇ ਉੱਥੇ ਆਪਾਂ ਇਹਦੀ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਕਰੀਏ, ਪਾਣੀ ਜਿਹੜਾ ਟਾਈਮ ਸਿਰ ਦਈਏ, ਤਾਂ ਜੋ ਉਹਦਾ ਪ੍ਰਭਾਵ ਨੂੰ ਜਿਹੜਾ ਗਰਮੀ ਦੇ ਪ੍ਰਭਾਵ ਨੂੰ ਜਿਹੜਾ ਉਹ ਘਟਾਇਆ ਜਾ ਸਕੇ।
ਜ਼ਿਲ੍ਹਾ ਗੁਰਦਾਸਪੁਰ ਦੇ ਕਿਹੜੇ ਜ਼ਿਆਦਾ ਏਰੀਏ ਪ੍ਰਭਾਵਿਤ ਹੋਏ ਆ ਮੌਸਮ ਨਾਲ?
ਇਹਦੇ ਵਿੱਚ ਬਹੁਤਾ ਏਰੀਆ ਬਹੁਤਾ ਏਰੀਆ ਸਾਡਾ ਬਰਾਨੀ ਏਰੀਆ ਜਿਹੜਾ ਦੀਨਾਨਗਰ ਬਲਾਕ ਚ ਵਿੱਚ ਹੈ ਜ਼ਿਆਦਾ ਵਾ, ਹਨਾ, ਜਾਂ ਸ਼੍ਰੀ ਹਰਗੋਬਿੰਦਪੁਰ ਵਾਲੇ ਪਾਸੇ ਹੋਏਗਾ, ਜਾਂ ਢਾਏ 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 ਜਿਹੜੇ ਆ ਉੱਥੇ ਹੋਊਗਾ। ਬਾਕੀ ਅਦਰਵਾਈਜ਼ ਜਿਹੜਾ ਸਾਡਾ ਜਿੱਥੇ ਪਾਣੀ ਲੱਗਦਾ ਵਾ, ਉੱਥੇ ਤਾਂ ਪਾਣੀ ਦਾ ਪ੍ਰਬੰਧ ਹੈ ਹੀ ਆ, ਕੋਈ ਨਹਿਰੀ ਦਾ ਵਾ, ਕੁਛ ਟਿਊਬਵੈੱਲ ਦਾ ਵਾ, ਉਹ ਉੱਥੇ ਕੋਈ ਉਹਦਾ ਨਹੀਂ ਫਰਕ ਕਰਦਾ। ਬਟ ਫਿਰ ਵੀ ਜਿਹੜਾ ਫਾਰਮਰ ਨੂੰ ਉਹ ਪਹਿਲੇ ਗੱਲ ਕੀਤੀ ਕਿ ਟਾਈਮ ਸਿਰ ਪਾਣੀ ਦਿੰਦਾ ਦਿੰਦਾ ਰਹਿਣਾ ਚਾਹੀਦਾ।
ਕੀ ਖਾਸ ਹਿਦਾਇਤ ਕਰਨਾ ਚਾਹੋਗੇ ਕਿਸਾਨਾਂ ਨੂੰ?
ਖਾਸੀਅਤ ਇਹੀ ਹੈ ਕਿ ਅਸੀਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਟਾਈਮ ਸਿਰ ਜਿਹੜਾ ਵਾ ਉਹ ਆਪਣੀ ਫਸਲ ਦੇਖਣ, ਵੀ ਜਦੋਂ ਵੀ ਮਾੜਾ ਮੋਟਾ ਲੱਗਦਾ ਵੀ ਇਹ ਫਸਲ ਜਿਹੜੀ ਪਾਣੀ ਮੰਗਦੀ ਪਈ ਆ, ਉਹਨੂੰ ਪਾਣੀ ਲਾਉਣ, ਇੱਕ ਪੋਟਾਸ਼ੀਅਮ ਨਾਈਟ੍ਰੇਟ ਦੀ ਸਪਰੇਅ ਜ਼ਰੂਰ ਕਰ ਦੇਣ, ਇੱਕ ਗੱਭ ਤੇ ਇੱਕ ਪੰਜ ਹਫ਼ਤਾ ਦਸ ਦਿਨ ਦੇ ਬਾਅਦ ਦੁਬਾਰਾ ਕਰ ਦੇਣ।
ਤੇ ਬਿਲਕੁਲ ਜੀ, ਮੌਸਮ ਨਾਲ ਫਸਲ ਪ੍ਰਭਾਵਿਤ ਨਾ ਹੋਏ ਇਹਦੇ ਉਪਾਅ ਵੀ ਦੱਸਿਆ ਡਾਕਟਰ ਸਾਹਿਬ ਨੇ, ਲੇਕਿਨ ਕੁਝ ਫਸਲ, ਕੁਝ ਏਰੀਆ ਇਫੈਕਟ ਹੋ ਚੁੱਕਿਆ, ਕੰਢੀ ਏਰੀਆ ਖਾਸ ਕਰ ਇਫੈਕਟ ਹੋ ਚੁੱਕਿਆ, ਲੇਕਿਨ ਬਚਣ ਦੇ ਉਪਾਅ ਡਾਕਟਰ ਸਾਹਿਬ ਦੱਸ ਰਹੇ ਨੇ ਔਰ ਕਿਸਾਨ ਵੀਰਾਂ ਨੂੰ ਇਹਦੇ ਤੇ ਗੌਰ ਕਰਨਾ ਚਾਹੀਦਾ। ਗੁਰਦਾਸਪੁਰ।